ਲਓ ਜੀ, ਤੁਹਾਡੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਕਾਰਡ ਆ ਗਏ ਹੋਣੇ ਆ। ਤੁਸੀਂ ਸੋਚਦੇ ਹੋਣੇ ਆ ਵੀ ਦਿੱਲੀ ਬੰਬ ਵਾਲੀਆਂ ਡਰੈਸਾਂ ਕਿੱਥੋਂ ਲਈਏ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਤੇ ਸਾਡੇ ਭਰਾ ਕਹਿੰਦੇ ਹੋਣੇ coat pant, waistcoat, blazer, sherwani, blazer ਤੇ ਪੱਗਾਂ ਕਿੱਥੋਂ ਲਈਏ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਿਲਕੁਲ ਸਹੀ ਟਿਕਾਣੇ ਤੇ, Matu Shree Dastar, ਮੋਗਾ ਰੋਡ, Baghapurana, ਜਿੱਥੇ ਇਹਨਾਂ ਦੀ ਇੱਕ ਗੱਲ ਬਹੁਤ ਮਸ਼ਹੂਰ ਆ, ਜਿਹੜਾ ਬਾਜ਼ਾਰ ਤੁਸੀਂ ਇੱਕ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਕਹਿੰਦੇ ਚਾਲੀ ਹਜ਼ਾਰ ਚ ਦੇ ਰਹੇ ਆ।
ਆਹ ਦੇਖੋ, ਪਿਓਰ ਨੈਚੁਰਲ ਕਰੇਪ ਦੇ ਸੂਟ ਆਉਣਗੇ ਤੇ ਬੁਟੀਕ ਵਾਲੇ ਸੂਟ ਤੇ ਪੈਂਤੀ ਪੈਂਤੀ ਸੌ ਵਾਲੇ ਸੂਟ ਆ, ਇਹ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਦੇ ਦੇਣੇ ਅੱਜ।
ਆ ਬਾਜ਼ਾਰ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਏ ਦਾ ਸੂਟ, ਪੰਤਾਲੀ ਪੰਤਾਲੀ ਸੌ ਦਾ ਸੂਟ ਸਾਡੇ ਕੋਲੋਂ ਲੈ ਜਾਓ ਸਿਰਫ ਦੋ ਹਜ਼ਾਰ ਰੁਪਏ ਦਾ। ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ।
ਨੇ ਆ ਬਹੁਤ ਹੀ ਪਿਆਰੀ ਆਈਟਮ ਆ, ਸਿੰਪਲ ਸੋਬਰ ਕੁੜੀਆਂ ਵਾਲੀ ਚੀਜ਼, ਗਰਲਿਸ਼ ਆਈਟਮ।
ਹੂੰ
ਜਿਹੜੀਆਂ ਕੁੜੀਆਂ ਕਹਿੰਦੀਆਂ ਨਾ ਵੀ ਵਰਕ ਥੋੜਾ ਹੋਵੇ ਪਰ ਸੂਟ ਸੋਹਣੇ ਹੋਣੇ ਆ, ਸੋਹਣੇ ਚਾਹੀਦੇ ਆ, ਉਹ ਵਾਲੇ ਪੀਸ ਆ ਇਹ ਸਪੈਸ਼ਲ ਕੁੜੀਆਂ ਵਾਲੇ।
ਨਿਆਣਿਆਂ ਦੀ, ਮਾਤਾ ਜੀ, ਮੰਮੀ ਜੀ ਦੀ ਵੀ ਟੌਰ ਕੱਢਾਂਗੇ, ਤਾਈਆਂ ਚਾਚਿਆਂ ਦੀ ਵੀ ਟੌਰ ਕੱਢਾਂਗੇ। ਆ ਹੁਣ ਤੁਸੀਂ ਦੇਖੋ ਪੂਰਾ ਠਾਠ ਆ ਠਾਠ, ਸ਼ਾਹੀ ਠਾਠ ਜਿਹਨੂੰ ਕਹਿੰਦੇ, ਰਾਣੀਆਂ ਮਹਾਰਾਣੀਆਂ ਦੇ ਡਿਜ਼ਾਈਨ ਤੁਹਾਨੂੰ ਅਸੀਂ ਦਿਖਾ ਰਹੇ ਆ।
ਇਹ ਮਲੇਨੀਅਮ ਕੱਪੜਾ ਲੱਗਿਆ ਜੀ, ਨਵਾਂ ਕੱਪੜਾ ਵਾ, ਬਾਜੂ ਤੇ ਬਹੁਤ ਸੋਹਣਾ ਵਰਕ ਆ, ਟੋਟਲੀ ਹੈਂਡ ਵਰਕ ਦਾ ਕੰਮ ਆ ਜੀ, ਪਰਲ ਦਾ ਕੰਮ ਕੀਤਾ ਹੋਇਆ ਉੱਪਰ, ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ ਤੇ ਫੋਟੋ ਵਾਲੇ ਪੀਸ ਆ, ਡਿਜ਼ਾਈਨਰ ਪੀਸ ਆ ਫੋਟੋ ਵਾਲਾ।
ਤੁਹਾਨੂੰ ਤਾਂ ਸਾਡੇ ਕੋਲੋਂ ਸੌ ਸੌ ਡਿਜ਼ਾਈਨ ਇਕੱਲਾ ਰੈੱਡ ਸੂਟ ਦੇ ਵਿੱਚ ਮਿਲ ਜਾਣਾ। ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਸਾਡੇ ਕੋਲ ਰੈੱਡ ਸੂਟ ਵੈਸੇ ਹਜ਼ਾਰ ਬਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਤਾਂ ਕਹਿੰਦੇ ਐਂਡ ਹੀ ਕੋਈ ਨਹੀਂ। ਤਸੱਲੀ ਕਰਾ ਦਿਆਂਗੇ ਤੁਹਾਡੀ, ਜੋ ਤੁਹਾਨੂੰ ਪਸੰਦ ਆਉਂਦੀ ਚੀਜ਼ ਉਦਾਂ ਦੀ ਚੀਜ਼ਾਂ। ਕੰਬਲਾਂ ਕੰਬਲਾਂ ਜਿੱਡੇ ਦੁਪੱਟੇ ਆ ਸਾਡੇ ਕੋਲ ਸੂਟਾਂ ਦੇ ਵਿੱਚ, ਕੁਆਲਿਟੀਆਂ ਵੈਰਾਈਟੀਆਂ ਬਹੁਤ ਸੋਹਣੀਆਂ ਆ। ਡੰਮੀਆਂ ਤੇ ਲਾਗੇ ਵੱਡੇ ਸ਼ੋਰੂਮਾਂ 'ਚ ਇਹੀ ਪੈਂਤੀ ਪੈਂਤੀ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਚਾਲੀ ਚਾਲੀ ਹਜ਼ਾਰ ਦੇ। ਤੁਹਾਨੂੰ ਇਸ ਲਈ ਕਹਿੰਦੇ ਆ, ਆਪਣੀਆਂ ਲੁੱਟਾਂ ਨਾ ਕਰਾਓ, ਸਿੱਧਾ ਸਾਡੇ ਕੋਲ ਆ ਜਾਓ। ਐਦਾਂ ਦੇ ਭਾਰੇ ਸੂਟਾਂ 'ਚ ਸਾਡਾ ਬਾਜ਼ਾਰ ਆਉਣੋਂ ਇੱਕ ਸੂਟ ਪਿੱਛੇ ਪੰਦਰਾਂ ਪੰਦਰਾਂ ਹਜ਼ਾਰ, ਦਸ ਦਸ ਰੁਪਏ ਦਾ ਫਰਕ ਆ। ਆਹ ਦੇਖੋ ਜੀ, ਪਾਰਟੀ ਵੇਅਰ ਡਰੈਸਾਂ ਦੇਖੋ, ਵਨ ਪੀਸ ਡਰੈਸ, ਆਹ ਦੇਖੋ ਕਿੰਨਾ ਸੋਹਣਾ ਕੰਮ ਹੋਇਆ। ਆਹ ਦੇਖੋ ਜੀ ਜੈਲੋ ਸ਼ਰਾਰੇ ਗਰਾਰੇ, ਆਹ ਦੇਖੋ ਜੀ ਜੈਕਟ ਵਾਲਾ ਪੀਸ, ਮਤਲਬ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਚਾਹੇ ਤੁਸੀਂ ਅਮਰੀਕਾ ਤੋਂ ਆਉਣਾ, ਕੈਨੇਡਾ ਤੋਂ ਆਉਣਾ, ਯੂਰਪ ਇੰਗਲੈਂਡ ਤੋਂ ਆਉਣਾ, ਤੁਹਾਡੀ ਪਸੰਦੀ ਦੀਆਂ ਚੀਜ਼ਾਂ। ਆਹ ਦੇਖੋ ਇਹ ਲਹਿੰਗੇ ਜਿਹੜੇ ਬਾਜ਼ਾਰ 'ਚ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਆ, ਸਾਡੇ ਕੋਲੋਂ ਦਸ ਦਸ, ਬਾਰਾਂ ਬਾਰਾਂ, ਪੰਦਰਾਂ ਹਜ਼ਾਰ 'ਚ ਉੱਦਾਂ ਦੀ ਵੈਰਾਈਟੀ ਮਿਲ ਜਾਣੀ ਆ।
ਉਹ ਸਾਡੇ ਕੋਲ ਆ ਜਾਓ, ਬਾਰਾਂ ਬਾਰਾਂ ਹਜ਼ਾਰ ਵਾਲੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆਓ, ਸੈਂਤੀ ਸੌ ਸੱਠ ਚ ਲੈ ਜਾਓ ਥ੍ਰੀ ਪੀਸ ਕੋਟ ਪੈਂਟ। ਬਾਜ਼ਾਰ 'ਚ ਗੀਜ਼ਾ ਕਾਟਨ ਦਾ ਰੇਟ ਪਤਾ ਕਰੋ, ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਤੋਂ ਘੱਟ ਕੋਈ ਕੁੜਤਾ ਪਜਾਮਾ ਨਹੀਂ ਦਿੰਦਾ। ਸਾਡੇ ਕੋਲੋਂ ਤੇਰਾਂ, ਚੌਦਾਂ ਸੌ, ਪੰਦਰਾਂ ਸੌ ਦੇ ਵਿੱਚ ਲੈ ਜਾਓ ਕੁੜਤਾ ਪਜਾਮਾ, ਸਿਲਾਈ ਕਰਕੇ ਦੇਵਾਂਗੇ। ਲਓ ਜੀ, ਤੁਹਾਡੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਕਾਰਡ ਆ ਗਏ ਹੋਣੇ ਆ। ਤੁਸੀਂ ਸੋਚਦੇ ਹੋਣੇ ਆ ਬਈ ਦਿੱਲੀ ਬੰਬ ਵਾਲੀਆਂ ਡਰੈਸਾਂ ਕਿੱਥੋਂ ਲਈਏ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਤੇ ਸਾਡੇ ਭਰਾ ਕਹਿੰਦੇ ਹੁਣ ਕੋਟ ਪੈਂਟ, ਬਾਸਕਟ, ਬਲੇਜ਼ਰ, ਸ਼ੇਰਵਾਨੀ, ਬਲੇਜ਼ਰ ਤੇ ਪੱਗਾਂ ਕਿੱਥੋਂ ਲਈਏ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਿਲਕੁਲ ਸਹੀ ਟਿਕਾਣੇ ਤੇ, Matu Shree Dastar, ਮੋਗਾ ਰੋਡ, Baghapurana, ਜਿੱਥੇ ਇਹਨਾਂ ਦੀ ਇੱਕ ਗੱਲ ਬਹੁਤ ਮਸ਼ਹੂਰ ਆ, ਜਿਹੜਾ ਬਾਜ਼ਾਰ ਤੁਸੀਂ ਇੱਕ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਕਹਿੰਦੇ ਚਾਲੀ ਹਜ਼ਾਰ ਚ ਦੇ ਰਹੇ ਆ। ਅੱਧ ਨਾਲੋਂ ਵੀ ਸਸਤੇ ਰੇਟ ਹੈਗੇ ਆ। ਕੱਪੜੇ ਦੀ ਕੁਆਲਿਟੀ ਦਾ ਬੰਬ ਆ, ਬੰਬ ਆ, ਬੰਬ ਕੁਆਲਿਟੀ ਆ। ਆਹ ਹੁਣ ਤੁਸੀਂ ਚੈੱਕ ਕਰ ਲਓ, ਦਿੱਲੀ ਬੰਬੇ ਵਾਲੇ ਲਹਿੰਗੇ ਸਾਡੇ ਕੋਲ ਆ ਗਏ। ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਦਿੱਲੀ, ਬੰਬੇ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਜਲੰਧਰ, ਬਠਿੰਡਾ ਨਹੀਂ ਜਾਣ ਦੀ ਲੋੜ। Matu Shree Dastar ਬਾਘੇ ਪੁਰਾਣੇ ਆ ਜਾਓ, ਐਦਾਂ ਦੇ ਲਗਜ਼ਰੀ ਲਹਿੰਗੇ ਵੀ ਤੁਹਾਨੂੰ ਦਵਾਂਗੇ। ਆਹ ਦੇਖੋ ਜੀ, ਪਾਰਟੀ ਵੇਅਰ ਡਰੈਸਾਂ ਦੇਖੋ, ਵਨ ਪੀਸ ਡਰੈਸ, ਆਹ ਦੇਖੋ ਕਿੰਨਾ ਸੋਹਣਾ ਕੰਮ ਹੋਇਆ। ਆਹ ਦੇਖੋ ਜੀ, ਜੈਲੋ ਸ਼ਰਾਰੇ, ਗਰਾਰੇ, ਆਹ ਦੇਖੋ ਜੀ ਜੈਕਟ ਵਾਲਾ ਪੀਸ, ਮਤਲਬ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਚਾਹੇ ਤੁਸੀਂ ਅਮਰੀਕਾ ਤੋਂ ਆਉਣਾ, ਕੈਨੇਡਾ ਤੋਂ ਆਉਣਾ, ਯੂਰਪ, ਇੰਗਲੈਂਡ ਤੋਂ ਆਉਣਾ, ਤੁਹਾਡੀ ਪਸੰਦੀ ਦੀਆਂ ਚੀਜ਼ਾਂ। ਹੁਣ ਕੁੜੀ ਦਾ ਵਿਆਹ ਆ ਗਿਆ ਤੇ ਕੁੜੀ ਦੇ ਤਾਂ ਲਹਿੰਗਾ ਚਾਹੀਦਾ ਹੀ ਚਾਹੀਦਾ ਬਾਈ ਜੀ। ਆਹ ਦੇਖੋ, ਇਹ ਲਹਿੰਗੇ ਜਿਹੜੇ ਬਾਜ਼ਾਰ 'ਚ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਆ, ਸਾਡੇ ਕੋਲੋਂ ਦਸ ਦਸ, ਬਾਰਾਂ ਬਾਰਾਂ, ਪੰਦਰਾਂ ਹਜ਼ਾਰ 'ਚ ਉੱਦਾਂ ਦੀ ਵੈਰਾਈਟੀ ਮਿਲ ਜਾਣੀ ਆ। ਮੁੰਡੇ ਦਾ ਵਿਆਹ ਆ ਗਿਆ, ਕਹਿੰਦਾ ਵੀ ਮੈਂ ਤਾਂ ਸਮਾਉਣਾ ਲਗਜ਼ਰੀ ਕੋਟ ਪੈਂਟ, ਪਰ ਉਹ ਟੈਨਸ਼ਨ 'ਚ ਪੈ ਜਾਂਦਾ, ਬਾਜ਼ਾਰ 'ਚ ਜਾਂਦੇ ਆ ਤਾਂ ਬਾਰਾਂ ਪੰਦਰਾਂ ਹਜ਼ਾਰ ਤੋਂ ਘੱਟ ਕੋਈ ਕੋਟ ਪੈਂਟ ਨਹੀਂ ਦਿੰਦਾ। ਉਹ ਸਾਡੇ ਕੋਲ ਆ ਜਾਓ, ਬਾਰਾਂ ਬਾਰਾਂ ਹਜ਼ਾਰ ਵਾਲੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਚਾਹੇ ਤੁਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ। ਆਹ ਦੇਖੋ ਜੀ, ਬਾਸਕਟ ਬਣੀ ਹੋਈ ਆ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆਓ, ਸੈਂਤੀ ਸੌ ਸੱਠ ਚ ਲੈ ਜਾਓ ਥ੍ਰੀ ਪੀਸ ਕੋਟ ਪੈਂਟ, ਇਹ ਵੀ ਸਿਲਾਈ ਕਰਕੇ ਦਵਾਂਗੇ। ਤੁਸੀਂ ਲੈਣੇ ਹੋਣੇ ਆ ਕੁੜਤੇ ਪਜਾਮੇ, ਬਾਜ਼ਾਰ 'ਚ ਗੀਜ਼ਾ ਕਾਟਨ ਦਾ ਰੇਟ ਪਤਾ ਕਰੋ, ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਤੋਂ ਘੱਟ ਕੋਈ ਕੁੜਤਾ ਪਜਾਮਾ ਨਹੀਂ ਦਿੰਦਾ। ਸਾਡੇ ਕੋਲੋਂ ਤੇਰਾਂ, ਚੌਦਾਂ ਸੌ, ਪੰਦਰਾਂ ਸੌ ਦੇ ਵਿੱਚ ਲੈ ਜਾਓ ਕੁੜਤਾ ਪਜਾਮਾ, ਸਿਲਾਈ ਕਰਕੇ ਦੇਵਾਂਗੇ। ਬਾਸਕਟਾਂ 'ਚ ਬਹੁਤ ਸਾਰੀਆਂ ਵੈਰਾਈਟੀਆਂ, ਬਾਜ਼ਾਰ 'ਚ ਪਤਾ ਕਰੋ ਸ਼ੇਰਵਾਨੀ ਦਾ ਕਿਰਾਇਆ ਦਸ ਹਜ਼ਾਰ ਰੁਪਈਆ ਚੱਲਦਾ, ਅਠਾਰਾਂ ਵੀਹ ਹਜ਼ਾਰ ਰੁਪਏ ਦੀ ਮੁੱਲ ਮਿਲਦੀ ਆ। Matu Shree Dastar, Baghapurana, ਮੋਗਾ ਰੋਡ, ਵੀਹ ਹਜ਼ਾਰ ਵਾਲੀ ਸ਼ੇਰਵਾਨੀ ਤੁਹਾਨੂੰ ਸੱਤ ਹਜ਼ਾਰ ਰੁਪਏ ਦਊਗਾ। ਬਾਈ ਜੀ, ਵਿਆਹਾਂ ਸ਼ਾਦੀਆਂ ਦੇ ਦਿਨ ਆ ਗਏ ਆ, ਲੋਕਾਂ ਨੂੰ ਦੱਸ ਦਿਓ ਕਿੱਦਾਂ ਦੇ ਫਾਇਦੇ ਕਰਦੇ ਹੋ ਲੋਕਾਂ ਨੂੰ ਦੱਸੋ, ਕਿੱਦਾਂ ਦੀਆਂ ਵੈਰਾਈਟੀਆਂ, ਕਿੰਨਾ ਕੁ ਫਰਕ ਆ ਤੇ ਬਾਜ਼ਾਰ ਨਾਲੋਂ ਫਾਇਦਾ ਕੀ ਕਰ ਰਹੇ ਹੋ?
ਬਾਈ ਜੀ ਫੁੱਲ ਫਾਇਦਾ ਕਰਨਾ ਅੱਜ, ਫੁੱਲ ਫਾਇਦਾ। ਆਹ ਦੇਖੋ, ਪਿਓਰ ਨੈਚੁਰਲ ਕਰੇਵ ਦੇ ਸੂਟ ਆਉਣਗੇ ਤੇ ਬੁਟੀਕ ਵਾਲੇ ਸੂਟ ਤੇ ਪੈਂਤੀ ਪੈਂਤੀ ਸੌ ਵਾਲੇ ਸੂਟ ਆ, ਇਹ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਦੇ ਦੇਣੇ ਅੱਜ।
ਅੱਛਾ, ਪੰਦਰਾਂ ਸੌ ਦੇ ਵਿੱਚ ਦੇ ਰਹੇ ਨੇ ਹਨਾ। ਆਹ ਦੇਖੋ ਜੀ, ਰੰਗ ਕਾਲਾ ਕਿਸੇ ਨੂੰ ਨਹੀਂ ਲੱਗਦਾ ਕਹਿੰਦੇ ਪਾਲਾ।
ਹਾਂਜੀ ਹਾਂਜੀ
ਆਹ ਬਾਜ਼ਾਰ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਏ ਦਾ ਸੂਟ, ਪੰਤਾਲੀ ਪੰਤਾਲੀ ਸੌ ਦਾ ਸੂਟ ਸਾਡੇ ਕੋਲੋਂ ਲੈ ਜਾਓ ਸਿਰਫ ਦੋ ਹਜ਼ਾਰ ਰੁਪਏ ਦਾ। ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ, ਕਹਿੰਦੇ ਧੱਕਾ ਕਰਨਾ ਹੀ ਨਹੀਂ, ਸਿਰਫ ਫਾਇਦਾ ਕਰਨਾ। ਆ ਵੀ ਤੁਸੀਂ ਚੈੱਕ ਕਰ ਲਓ। ਇੱਥੇ ਆਉਣ ਵਾਲੇ ਫਾਇਦੇ ਕੀ ਆ? ਤੁਹਾਨੂੰ ਅਸੀਂ ਬੁਟੀਕਾਂ ਵਾਲੇ ਪੀਸ ਦਿਖਾ ਰਹੇ ਹਾਂ, ਸਿਲੈਕਟਡ ਸਿਲੈਕਟਡ, ਬੜਾ ਸੋਹਣਾ ਗਲੇ ਤੇ ਕੰਮ। ਆਹ ਦੇਖੋ ਪਹੁੰਚਿਆਂ ਤੇ ਵੀ ਕੰਮ, ਆਹ ਦੇਖੋ ਦੁਪੱਟਿਆਂ ਤੇ ਵੀ ਕੰਮ। ਇਹਦਾ ਰੇਟ ਵੀ ਤੁਹਾਨੂੰ ਅਸੀਂ ਅਠਾਰਾਂ ਸੌ ਰੁਪਏ ਦਾ ਸੂਟ ਦੇ ਦੇਣਾ। ਇੰਨੇ ਸੋਹਣੇ ਤੁਹਾਡੇ ਫਾਇਦੇ ਅਸੀਂ ਇੱਥੋਂ ਕਰਕੇ ਦੇਣੇ ਆ। ਬਾਈ ਜੀ ਬੜੇ ਸੋਹਣੇ ਸੋਹਣੇ ਸਾਈਜ਼, ਬਾਈ ਜੀ ਬੜੇ ਸੋਹਣੇ ਸੋਹਣੇ ਪੀਸ ਆ, ਬੜੇ ਇਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ ਆਮ ਦੁਕਾਨਾਂ ਤੋਂ।
ਇਹ ਵੀਰ ਜੀ ਮਿਲਣੀਆਂ ਹੀ ਨਹੀਂ ਕਿਤੋਂ, ਇਹ ਸਿਰਫ ਮਿਲਣੀਆਂ Matu Shree Dastar ਤੋਂ। ਰਾਇਲ ਪੀਸ ਹੋਣਗੇ। ਕਲਰ ਦੇਖੋ, ਕਲਰ ਕੰਟਰਾਸਟ ਕਿੰਨੀ ਪਿਆਰੀ ਆ, ਸਲਵਾਰ ਤੇ ਕਿੰਨਾ ਸੋਹਣਾ ਵਰਕ ਆ, ਦੁਪੱਟੇ ਦੇ ਉੱਪਰ ਵਰਕ ਦੇਖੋ, ਫੋਟੋ ਦੇਖੋ, ਬੁਟੀਕਾਂ ਵਾਲੇ ਪੀਸ ਆ, ਇਹ ਆਮ ਚੀਜ਼ਾਂ ਨਹੀਂ ਹੈਗੀਆਂ।
ਦੇਖੋ ਇੱਥੇ ਆਉਣ ਦੇ ਫਾਇਦੇ ਕੀ ਆ? ਇਹ ਕਿਸੇ ਭੀੜੀ ਜੇ ਗਲੀ ਦੇ ਵਿੱਚ ਦੁਕਾਨ ਨਹੀਂ, ਕਿਸੇ ਰਸ਼ ਦੇ ਵਿੱਚ ਦੁਕਾਨ ਨਹੀਂ, ਖੁੱਲਾ ਡੁੱਲਾ ਸਟੋਰ ਆ। ਗੱਡੀ 'ਚ ਆ ਜਾਓ, ਬੱਸ 'ਚ ਆ ਜਾਓ, ਮੋਹਰੇ ਪਾਰਕਿੰਗ ਖੁੱਲੀ ਡੁੱਲੀ। ਤੇ ਆਹ ਚੀਜ਼ਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਿਲੈਕਟਡ ਸਿਲੈਕਟਡ ਆ। ਮੈਂ ਇਸ ਗੱਲ ਦਾ ਚੈਲੰਜ ਕਰਦਾ, ਜਿਹੜੇ ਪੀਸ ਡਿਜ਼ਾਈਨ ਤੁਹਾਨੂੰ ਬਾਘੇ ਪੁਰਾਣੇ Matu Shree Dastar ਨੇ ਦੇਣੇ ਆ, ਹੋਰ ਕਿਤੋਂ ਮਿਲਣੇ ਹੀ ਹੈ ਨਹੀਂ। ਬਾਈ ਜੀ ਜਿਹੜੇ ਬਾਜ਼ਾਰ ਦੇ ਵਿੱਚ ਡਿਜ਼ਾਈਨ ਦੋ ਦੋ ਮਹੀਨੇ ਬਾਅਦ ਆਉਂਦੇ, ਇੱਥੇ ਪਹਿਲਾਂ ਹੀ ਆਏ ਹੁੰਦੇ ਆ।
ਹਾਂਜੀ ਹਾਂਜੀ ਬਾਈ ਜੀ, ਪਹਿਲਾਂ ਹੀ ਤਿੰਨ ਤਿੰਨ ਮਹੀਨੇ ਪਹਿਲਾਂ ਆ ਜਾਂਦਾ, ਦੋ ਦੋ ਮਹੀਨੇ ਦਾ ਛੱਡੋ, ਸਾਡੇ ਕੋਲ ਤਿੰਨ ਤਿੰਨ ਮਹੀਨੇ ਪਹਿਲਾਂ ਐਡਵਾਂਸ ਸਾਰਾ।
ਇਹਦੇ ਬਾਰੇ ਬੋਲ।
ਆ ਲਓ, ਇਦੋਂ ਬਾਅਦ ਚ ਤੁਹਾਨੂੰ ਦਿਖਾਉਨੇ ਆ ਬਹੁਤ ਹੀ ਪਿਆਰੀ ਆਈਟਮ ਆ, ਸਿੰਪਲ ਸੋਬਰ ਕੁੜੀਆਂ ਵਾਲੀ ਚੀਜ਼, ਗਰਲਿਸ਼ ਆਈਟਮ।
ਹੂੰ
ਜਿਹੜੀਆਂ ਕੁੜੀਆਂ ਕਹਿੰਦੀਆਂ ਨਾ ਵੀ ਵਰਕ ਥੋੜਾ ਹੋਵੇ ਪਰ ਸੂਟ ਸੋਹਣੇ ਹੋਣੇ ਆ, ਸੋਹਣੇ ਚਾਹੀਦੇ ਆ, ਉਹ ਵਾਲੇ ਪੀਸ ਆ ਇਹ ਸਪੈਸ਼ਲ ਕੁੜੀਆਂ ਵਾਲੇ।
ਆ ਵੀ ਤੁਸੀਂ ਚੈੱਕ ਕਰ ਲਓ। ਇੱਥੇ ਆਉਣ ਦਾ ਫਾਇਦਾ ਕੀ ਆ? ਕੁੜੀਆਂ ਵਾਲੇ ਸੂਟ ਵੀ ਤੁਹਾਨੂੰ ਮਿਲ ਜਾਣੇ ਆ, ਮਿਡਲ ਏਜ ਦੇ ਮਿਲ ਜਾਣੇ ਆ, ਬਜ਼ੁਰਗਾਂ ਦੇ ਮਿਲ ਜਾਣੇ ਆ। ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲਦੀ ਆ। ਦੇਖੋ ਜੀ, ਵਿਆਹਾਂ ਸ਼ਾਦੀਆਂ ਦੇ ਦਿਨ ਹੋਣ, ਚਾਹੇ ਵਿਆਹ ਕੁੜੀ ਦਾ ਹੋਵੇ ਚਾਹੇ ਮੁੰਡੇ ਦਾ ਹੋਵੇ, ਨਿਆਣਿਆਂ ਦੀ ਮਾਤਾ ਜੀ ਮੰਮੀ ਜੀ ਦੀ ਵੀ ਟੌਰ ਕੱਢਾਂਗੇ, ਤਾਈਆਂ ਚਾਚੀਆਂ ਦੀ ਵੀ ਟੌਰ ਕੱਢਾਂਗੇ। ਆ ਹੁਣ ਤੁਸੀਂ ਦੇਖੋ ਪੂਰਾ ਠਾਠ ਆ ਠਾਠ, ਸ਼ਾਹੀ ਠਾਠ ਜਿਹਨੂੰ ਕਹਿੰਦੇ, ਰਾਣੀਆਂ ਮਹਾਰਾਣੀਆਂ ਦੇ ਡਿਜ਼ਾਈਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆਹ ਦੇਖੋ ਪਹੁੰਚਿਆਂ ਦੇ ਕੰਮ, ਆਹ ਬਾਹਾਂ ਦੇਖੋ, ਘੇਰੇ ਦੇਖੋ, ਦੁਪੱਟਾ ਦਾ ਹੈਗਾ ਹੀ ਬੜਾ ਸੋਹਣਾ। ਐਦਾਂ ਦੇ ਤੁਹਾਨੂੰ ਰਾਇਲ ਕਲਾਸ ਚੀਜ਼ਾਂ ਇੱਥੋਂ ਮਿਲਣੀਆਂ। ਸਾਡੇ ਕੋਲ ਆਉਣ ਦਾ ਫਾਇਦਾ ਕੀ ਆ? ਦਾਜਬਰੀ ਵਾਲਾ ਸੂਟ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਭਾਵੇਂ ਤੀਹ ਹਜ਼ਾਰ ਤੱਕ ਲੈ ਜਾਓ। ਆਹ ਲਓ ਜੀ, ਬਹਿ ਜਾ ਬਹਿ ਜਾ ਕਰਦਾ ਸੂਟ ਆ, ਬਹਿ ਜਾ ਬਹਿ ਜਾ ਕਰਦਾ। ਚਾਹੇ ਤੁਸੀਂ ਸ਼ਹਿਰਾਂ ਦੇ ਰਾਇਲ ਬੀਬੀਆਂ ਆ, ਚਾਹੇ ਤੁਸੀਂ ਪਿੰਡਾਂ ਦੀਆਂ ਤਗੜੇ ਘਰਾਂ ਦੀਆਂ ਬੀਬੀਆਂ ਆ, ਤੁਹਾਨੂੰ ਟੌਰ ਕੱਢ ਕੇ ਭੇਜਾਂਗੇ। ਤੁਹਾਡੀ ਵਿਆਹਾਂ ਦੇ ਵਿੱਚ ਕੈਮਰੇ ਵਾਲੇ ਤੁਹਾਡੇ ਮਗਰ ਮਗਰ ਫਿਰਨਗੇ, ਕਿਉਂਕਿ ਸਿਲੈਕਟਡ ਸਿਲੈਕਟਡ ਪੀਸ ਆ।
ਸਾਡੀ ਸੇਲਮੈਨ ਬਹੁਤ ਚੰਗੇ ਹੈਗੇ ਆ, ਸਾਡੀ ਟੀਮ ਬਹੁਤ ਚੰਗੀ ਹੈਗੀ ਆ, ਤਾਂ ਜੋ ਕਿ ਜੇ ਤੁਹਾਨੂੰ ਅਸੀਂ ਦਸ ਸੂਟ ਵੀ ਦਿਖਾਵਾਂਗੇ, ਵਿੱਚੋਂ ਅੱਠ ਸੂਟ ਪਸੰਦ ਆਉਣੇ ਆ ਤੁਹਾਨੂੰ। ਆ ਸਾਰਾ ਫਰੰਟ ਦੇਖੋ, ਗਲਾ ਦੇਖੋ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ, ਦੁਪੱਟਾ ਵੀ ਸੋਹਣਾ। ਇਹ ਬਾਜ਼ਾਰ 'ਚ ਜਾ ਕੇ ਪਤਾ ਕਰ ਲਓ, ਇਹ ਪਚਵੰਜਾ ਸੌ, ਪੈਂਹਠ ਸੌ ਇਦਾਂ ਆ। ਸਾਡੇ ਕੋਲ ਕੋਈ ਪੱਚੀ ਸੌ ਦਾ, ਕੋਈ ਤਿੰਨ ਹਜ਼ਾਰ ਦਾ, ਕੋਈ ਪੈਂਤੀ ਸੌ ਦਾ, ਡਿਫਰੈਂਸ ਬਹੁਤ ਜ਼ਿਆਦਾ ਹੈਗਾ। ਬਾਈ ਜੀ, ਕੱਪੜਾ ਕਿਹੜਾ ਇਹ ਵੀ ਦੱਸੋ ਨਾ, ਬੜੇ ਸੋਹਣੇ ਸੋਹਣੇ ਡਿਜ਼ਾਈਨ ਤਾਂ ਦਿਖਾਈ ਜਾਂਦੇ ਹੋ ਤੁਸੀਂ।
ਡਿਜ਼ਾਈਨ ਤਾਂ ਜਿਹੜੇ ਹੈਗੇ ਹੈਗੇ ਹੀ ਆ ਜੀ, ਜਿਹੜੇ ਕੱਪੜੇ ਲੱਗੇ ਆ, ਕੱਪੜੇ ਸਾਰੇ ਵੱਖਰੇ ਲੱਗੇ ਹੋਏ ਆ। ਇਹ ਮਲੇਲੀਅਮ ਕੱਪੜਾ ਲੱਗਿਆ ਜੀ, ਨਵਾਂ ਕੱਪੜਾ ਵਾ, ਬਾਜੂ ਤੇ ਬਹੁਤ ਸੋਹਣਾ ਵਰਕ ਆ, ਟੋਟਲੀ ਹੈਂਡ ਵਰਕ ਦਾ ਕੰਮ ਆ ਜੀ, ਪਰਲ ਦਾ ਕੰਮ ਕੀਤਾ ਹੋਇਆ ਉੱਪਰ, ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ ਤੇ ਫੋਟੋ ਵਾਲੇ ਪੀਸ ਆ, ਡਿਜ਼ਾਈਨਰ ਪੀਸ ਆ ਫੋਟੋ ਵਾਲਾ।
ਬੁਟੀਕਾਂ ਵਾਲੇ ਪੀਸ ਆ, ਫੋਟੋਆਂ ਵਾਲੇ ਪੀਸ ਆ, ਸਿਲੈਕਟਡ ਸਿਲੈਕਟਡ ਪੀਸ ਆ। ਇਹ ਜੇ ਤੁਹਾਡੇ ਪਾਇਆ ਉਹ ਕਿਸੇ ਦੇ ਮਿਲਣਾ ਨਹੀਂ। ਆਹ ਦੇਖੋ ਤਾਂ ਰੰਗ ਕਿੰਨਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ ਨਾ। ਆਹ ਤਾਂ ਬੰਦਾ ਹਰ ਕੋਈ ਕਹਿੰਦਾ ਬਈ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਆਹ ਬੜਾ ਸੋਹਣਾ ਫਰੰਟ ਗਲੇ ਦੇ ਕੰਮ ਆ, ਬਾਹਾਂ ਦੇਖੋ ਨਾ, ਇਦਾਂ ਦੀਆਂ ਚੀਜ਼ਾਂ ਆਹ ਤੁਸੀਂ ਦੇਖੋ, ਸੋਹਣੇ ਸੋਹਣੇ ਕਿੰਨੇ ਡਿਜ਼ਾਈਨ ਹੈਗੇ ਆ। ਕੰਟਰਾਸਟ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ ਆ, ਸਾਰਾ ਹੀ ਕਢਾਈ ਦੇ ਨਾਲ ਕੱਢਿਆ ਕਢਾਇਆ। ਬਾਈ ਜੀ, ਬਹੁਤ ਹਟ ਕੇ ਚੀਜ਼ਾਂ ਆ, ਜਿੱਦਾਂ ਨਾ ਰਾਇਲ ਗੱਡੀਆਂ ਹੁੰਦੀਆਂ ਵੀ ਮਰਸਡੀ ਲੈ ਲਈ, ਬੀ ਐਮ ਲੈ ਲਈ, ਫੋਰਚੂਨਰ ਲੈ ਲਈ, ਉਦਾਂ ਦੇ ਆਰਟੀਕਲ ਤੁਹਾਡੇ ਕੋਲ ਹੈਗੇ ਆ।
ਬਾਈ ਜੀ, ਗੱਡੀਆਂ ਵੀ ਫੇਲ ਹੋ ਜਾਂਦੀਆਂ ਸੂਟਾਂ ਦੇ ਸਾਹਮਣੇ, ਇੰਨੇ ਸੋਹਣੇ ਸੂਟ ਦਿਖਾ ਰਹੇ ਅੱਜ ਤੁਹਾਨੂੰ ਬੁਟੀਕਾਂ ਵਾਲੇ, ਅਲੱਗ ਚੀਜ਼ਾਂ, ਇਹ ਚੀਜ਼ਾਂ ਕਿਤੋਂ ਨਹੀਂ ਮਿਲਣੀਆਂ ਇਹ।
ਦੇਖੋ, ਨਵਾਂ ਨਵਾਂ ਮਾਲ ਆਇਆ ਸਾਡੇ ਕੋਲ, ਨਵੀਂ ਨਵੀਂ ਪਟਾਰੀ ਤੁਹਾਡੇ ਕੋਲ ਖੋਲ ਦਿੱਤੀ ਆ। ਹੁਣ ਤੁਸੀਂ ਛੇਤੀ ਛੇਤੀ ਆ ਜਾਓ, ਤੁਹਾਡੇ ਫਾਇਦੇ ਕਰ ਦੇਣੇ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ ਜਾਂ ਸ਼ਾਪਿੰਗ ਕਰਨੀ ਆ ਜਾਂ ਆਨਲਾਈਨ ਵੀ ਤੁਸੀਂ ਕੱਪੜਾ ਲੈਣਾ ਤੇ ਨੰਬਰ ਸਕਰੀਨ ਤੇ ਆ ਰਿਹਾ, ਇਸ ਨੰਬਰ ਤੇ ਫੋਨ ਕਰ ਲਓ, ਦਵਾ ਦਵ ਬੁੱਕ ਕਰ ਲਓ, ਤੁਹਾਡੇ ਫਾਇਦੇ ਕਰ ਦੇਣੇ ਆ। ਬਜ਼ੁਰਗਾਂ ਦੀ ਵੀ ਟੌਰ ਕੱਢਾਂਗੇ। ਦੇਖੋ, ਭੈਣਾਂ ਭਰਜਾਈਆਂ ਤਾਂ ਖੁਸ਼ ਕਰਨੀਆਂ, ਤਾਈਆਂ, ਚਾਚੀਆਂ, ਮਾਮੀਆਂ, ਮਾਸੀਆਂ ਖੁਸ਼ ਕਰਨੀਆਂ, ਨਾਲ ਦਾਦੀਆਂ ਨਾਨੀਆਂ ਵੀ ਖੁਸ਼ ਕਰਨੀਆਂ। ਦੇਖੋ, ਸਿਆਣਿਆਂ ਦੇ ਲਈ ਕਿੰਨਾ ਸੋਹਣਾ ਕਲਰ ਆ, ਕਿੰਨੀ ਸੋਹਣੀ ਵੈਰਾਈਟੀ ਆ, ਰੇਟ ਬੜੇ ਜਾਇਜ਼ ਹੈਗੇ ਆ। ਇਦਾਂ ਦੇ ਸੂਟ ਪਾ ਕੇ ਪਤਾ ਲੱਗਦਾ ਈ ਵਾਹ ਕਿਆ ਬਈ ਸ਼ਾਹੀ ਪਰਿਵਾਰ ਤੋਂ ਬੀਬੀਆਂ ਆਈਆਂ ਆ। ਆ ਵੀ ਦੇਖੋ ਬਾਈ ਜੀ, ਦੁਪੱਟਾ ਬੜਾ ਸੋਹਣਾ ਨਾਲ ਮੈਚ ਕੀਤਾ ਤੁਸੀਂ।
ਦੁਪੱਟੇ ਦੇਖੋ ਜੀ, ਦੁਪੱਟੇ ਲੱਗੇ ਤੰਬੂ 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 ਜਿੱਡੇ, ਤੇ ਚੀਜ਼ਾਂ ਦੇਖੋ, ਰਾਇਲ ਕਲਾਸ ਆਈਟਮਾਂ ਨੇ ਇਹ ਸਾਰੀਆਂ। ਹੈਂਡ ਵਰਕ ਜਿਹੜਾ ਕੀਤਾ ਹੋਇਆ, ਕੋਈ ਆਮ ਹੈਂਡ ਵਰਕ ਨਹੀਂ, ਸਾਰਾ ਲਗਜ਼ਰੀ ਹੈਂਡ ਵਰਕ ਹੈ ਇਹ ਸਾਰਾ, ਤੇ ਰੇਂਜਾਂ ਮਿੱਟੀ ਦੇ ਭਾਅ।
ਹੂੰ ਦੇਖੋ, ਇੱਥੇ ਆਉਣ ਦਾ ਸਾਨੂੰ ਹੋਰ ਫਾਇਦਾ ਕੀ ਆ, ਸਾਡੇ ਰੇਟ ਦੇਖੋ ਕਿੰਨੇ ਘੱਟ ਆ ਸੂਟਾਂ ਦੇ। ਜੇ ਤੁਸੀਂ ਬੱਸ 'ਚ ਆ ਰਹੇ ਹੋ, ਟੈਂਪੂ 'ਚ ਆ ਰਹੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੋਂ ਰਿਕਸ਼ੇ ਦੀ ਸਰਵਿਸ ਨਾਲ ਚੱਲ ਰਹੀ ਆ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਆ। ਤੁਸੀਂ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਨਹੀਂ ਦੇਣਾ, ਆਉਣ ਜਾਣ ਦਾ ਖਰਚਾ ਬਿਲਕੁਲ ਕੰਪਨੀ ਵੱਲੋਂ ਆ। ਤੁਸੀਂ ਫ੍ਰੀ ਦੇ ਵਿੱਚ ਰਿਕਸ਼ੇ 'ਚ ਆ ਜਾਓ, ਫ੍ਰੀ 'ਚ ਚੱਲ ਜਾਓ। ਐਦਾਂ ਦੇ ਚੰਮ ਚੰਮ ਕਰਦੇ ਬੁੱਲ ਬੁੱਲ ਦੇ ਬੱਚਿਆਂ ਵਰਗੇ ਸੂਟ ਲੈ ਜਾਓ। ਮੈਂ ਕਹਿੰਦਾ ਇੱਕ ਇੱਕ ਵਾਰੀ ਮੇਰੇ ਕਹੇ ਤੇ ਆ ਜਾਓ, ਫਿਰ ਤੁਸੀਂ ਗਰੁੱਪਾਂ ਦੇ ਗਰੁੱਪ ਬਣਾ ਬਣਾ ਆਉਂਗੇ। ਸਾਡੇ ਕੋਲ ਇਦਾਂ ਦੇ ਕਸਟਮਰ ਵੀ ਆ ਰਹੇ ਆ, ਕੋਈ ਕਹਿੰਦਾ ਸੀ ਮੇਰਾ ਪੰਦਰਾਂ ਸਾਲ ਦਾ ਹੋਰ ਦੁਕਾਨ ਤੋਂ ਅਸੀਂ ਕੱਪੜਾ ਲੈਂਦੇ, ਕੋਈ ਕਹਿੰਦੇ ਵੀਹ ਸਾਲ ਤੋਂ, ਕਈ ਕਹਿੰਦੇ ਪੀੜ੍ਹੀਆਂ ਤੋਂ ਪੀੜ੍ਹੀਆਂ ਹੀ ਉਸ ਦੁਕਾਨਦਾਰ ਨੂੰ ਜੁੜੇ ਆ। ਪਰ ਇੱਥੇ ਆ ਕੇ ਰਿਕਾਰਡ ਤੋੜ ਤੇ ਅੱਖਾਂ ਖੁੱਲ ਗਈਆਂ, ਫਾਇਦੇ ਬਹੁਤ ਹੋ ਗਏ ਤੁਹਾਡੇ। ਸੋ ਤੁਸੀਂ ਵੀ ਵਿਜ਼ਿਟ ਕਰ ਲਓ। ਇੱਕ ਲੱਖ ਦਾ ਕੱਪੜਾ ਚਾਲੀ ਹਜ਼ਾਰ 'ਚ, ਦੋ ਲੱਖ ਦਾ ਕੱਪੜਾ ਅੱਸੀ ਹਜ਼ਾਰ ਚ ਗਾਰੰਟੀ ਨਾਲ ਦੇ ਕੇ ਭੇਜਾਂਗੇ।
ਲੋ ਬਾਈ ਜੀ, ਹੁਣ ਇੱਧਰ ਆਓ, ਤੁਹਾਨੂੰ ਇੱਧਰ ਦਿਖਾਉਨੇ ਆ ਇੱਕ ਅਲੱਗ ਚੀਜ਼ਾਂ, ਬਹੁਤ ਹੀ ਫਾਇਦਿਆਂ ਵਾਲੀਆਂ ਆਈਟਮਾਂ। ਜਿਵੇਂ ਪੈਂਹਠ ਸੌ ਰੁਪਏ ਦਾ ਬਾਜ਼ਾਰ ਦੇ ਵਿੱਚ ਰੇਟ ਆ ਇਹਦਾ, ਪੈਂਹਠ ਸੌ ਰੁਪਈਆ, ਫੁੱਲ ਹੈਂਡ ਵਰਕ ਦਾ ਕੰਮ ਰਹੂਗਾ ਜੀ। ਆਪਾਂ ਤੁਹਾਨੂੰ ਦੇ ਦੇਣਾ ਅਠਾਈ ਸੌ ਰੁਪਏ ਦਾ।
ਆਹ ਦੇਖੋ ਜੀ, ਜੇ ਤੁਸੀਂ ਲਾਲ ਰੰਗ ਦਾ ਸੂਟ ਲੈਣਾ, ਦਾਜਪੁਰੇ ਦੀ ਗੱਲ ਕਰਦੀ, ਰੈੱਡ ਸੂਟ ਤੋਂ ਬਿਨਾਂ ਗੱਲ ਨਹੀਂ ਬਣਦੀ। ਬਾਜ਼ਾਰ 'ਚ ਜਾਂਦੇ ਆ, ਕੋਈ ਕਹਿੰਦਾ ਪੰਤਾਲੀ ਸੌ ਲੈਣਾ, ਕੋਈ ਕਹਿੰਦਾ ਪੰਜ ਹਜ਼ਾਰ ਲੈਣਾ। ਸਾਡੇ ਕੋਲ ਆ ਜਾਓ, ਪੰਜ ਹਜ਼ਾਰ ਵਾਲਾ ਸੂਟ ਸਤਾਈ ਅਠਾਈ ਸੌ ਦਾ, ਤਿੰਨ ਹਜ਼ਾਰ ਦਾ, ਇੰਨੀਆਂ ਰੇਂਜਾਂ ਦੇ ਵਿੱਚ ਰੈੱਡ ਸੂਟ ਦੇ ਦੇਣੇ ਆ। ਇੱਥੇ ਲੁੱਟ ਨਾਂ ਦੀ ਗੱਲ ਹੀ ਨਹੀਂ ਹੁੰਦੀ। ਆਹ ਹੁਣ ਚੀਜ਼ਾਂ ਦਿਖਾਓ ਬਾਈ ਜੀ।
ਆਹ ਲੋ, ਆਹ ਦੇਖੋ ਜੀ, ਬਹੁਤ ਹੀ ਪਿਆਰੀ ਚੀਜ਼ ਬਣੀ ਹੋਈ ਆ, ਹੈਂਡ ਵੀ ਕੀਤਾ, ਨਾਲ ਥ੍ਰੈਡ ਦਾ ਕੰਮ ਵੀ ਆ ਤੇ ਕੱਪੜਾ ਜਿਹੜਾ ਲੱਗਿਆ ਪਿਓਰ ਨੈਚੁਰਲ ਕਰੇਵ ਦਾ ਕੱਪੜਾ। ਤੇ ਦੁਪੱਟੇ ਦੇਖੋ, ਖੁੱਲੇ ਖੁੱਲੇ ਦੁਪੱਟੇ ਪਿਓਰ ਚਨੌਨ ਦੇ।
ਅੱਛਾ, ਇਹ ਕੋਈ ਸੂਟ ਪੈਂਹਠ ਸੌ ਦਾ ਨਹੀਂ ਹੈਗਾ, ਸੱਤ ਹਜ਼ਾਰ ਦਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਰੇਟ ਲਿਖ ਲਿਖ ਕੇ ਲਾਏ ਆ। ਪੈਂਤੀ ਸੌ ਰੁਪਏ ਦਾ ਸੂਟ ਆ, ਸਿਰਫ ਪੈਂਤੀ ਸੌ ਦਾ। ਇਹ ਕਾਪੀਆਂ ਨਹੀਂ ਹੈਗੀਆਂ। ਬਾਜ਼ਾਰ ਦੇ ਵਿੱਚ ਦੁਕਾਨਦਾਰ ਸਾਡੀਆਂ ਕਾਪੀਆਂ ਕਰ ਕਰਕੇ ਤਿੰਨ ਤਿੰਨ ਹਜ਼ਾਰ ਦਾ ਵੇਚੀ ਜਾਂਦੇ ਆ, ਪਰ ਅਸੀਂ ਤੁਹਾਨੂੰ ਦੇ ਰਹੇ ਹਾਂ ਓਰੀਜਨਲ ਚੀਜ਼ਾਂ ਜਿਹੜੀਆਂ ਬਹੁਤ ਮਹਿੰਗੀਆਂ ਆ। ਆਹ ਦੇਖੋ, ਪੂਰਾ ਲੱਦਿਆ ਪਿਆ ਜੀ, ਲੱਦਿਆ ਪਿਆ ਸੂਟ, ਜਾਲ ਬਣਿਆ ਹੋਇਆ ਆ।
ਆਹ ਦੇਖੋ ਜੀ,
ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਆ। ਆ ਬਾਹਾਂ ਤੇ ਕੰਮ ਦੇਖੋ, ਸਲਵਾਰ ਤੇ ਵੀ ਕੰਮ ਦੇਖੋ, ਖੁੱਲੇ ਡੁੱਲੇ ਦੁਪੱਟੇ ਆ ਵੀ ਤੁਹਾਨੂੰ ਅਸੀਂ ਸਿਰਫ ਪੈਂਤੀ ਸੌ ਰੁਪਏ ਦਾ ਸੂਟ ਦੇ ਦੇਣਾ।
ਸਲਵਾਰ ਤੇ ਵਰਕ ਬਾਜੂ ਤੇ।
ਦੇਖੋ, ਅਸੀਂ ਕੱਲਾ ਕੱਲਾ ਰੇਟ ਦੱਸ ਰਹੇ ਹਾਂ ਕਿਉਂਕਿ ਸਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ। ਬਾਈ, ਇਹਦਾ ਵੀ ਦੱਸੋ ਤੁਸੀਂ।
ਆਹ ਤਾਂ ਬਾਈ ਜੀ ਚੀਜ਼ ਹੀ ਬਹੁਤ ਪਿਆਰੀ ਆ। ਆਹ ਦੇਖੋ ਆਈਟਮ, ਕਲਰ ਦੇਖੋ, ਕਲਰ ਨਹੀਂ ਇਹ ਇਹ ਲੱਭਣੇ ਕਿਤੋਂ ਵੀ, ਇਹ ਵੱਖਰੇ ਕਲਰ ਆ, ਕੈਮੀਕਲ ਕਲਰ ਸਾਡੇ ਆਪਦੇ ਖੁਦ ਦੇ ਤਿਆਰ ਕਰਵਾਏ ਹੋਏ। ਤੇ ਵਰਕ ਦੇਖੋ, ਵਰਕ ਕਿੰਨਾ ਪਿਆਰਾ, ਸਾਰਾ ਹੈਂਡ ਦਾ ਕੰਮ ਆ, ਪਿਓਰ ਨੈਚੁਰਲ ਕਰੇਵ, ਬਹੁਤ ਹੀ ਪਿਆਰਾ ਪੀਸ ਆ, ਮਿੱਟੀ ਦੇ ਭਾਅ ਦੇ ਦੇਣੇ ਸਾਰੇ ਪੀਸ ਇਹ।
ਦੇਖੋ, ਜਿਹੜੇ ਤੁਸੀਂ ਸਾਨੂੰ ਬਾਹਰਲੇ ਮੁਲਕਾਂ 'ਚ ਬੈਠ ਕੇ ਦੇਖ ਰਹੇ ਹੋ, Canada, America, England, Europe, New Zealand, Australia, ਤੁਹਾਡੇ ਲਈ ਖਾਸ ਆਹ ਚੀਜ਼ਾਂ ਆ, ਕਿਉਂਕਿ ਤੁਸੀਂ ਲੱਭਦੇ ਹੁੰਦੇ ਹੋ, ਤੁਹਾਨੂੰ ਮਿਲਦੀਆਂ ਨਹੀਂ। ਜਦੋਂ ਤੁਸੀਂ ਪੰਜਾਬ 'ਚ ਆਉਣਾ, ਇਹ ਗੱਲ ਸੋਚ ਕੇ ਆਇਓ ਵੀ ਦੋ ਦਿਨ ਅਸੀਂ ਬਾਘੇ ਪੁਰਾਣੇ Matu Shree Dastar ਜਾ ਕੇ ਆਉਣਾ। ਜੇ ਤੁਸੀਂ ਨਹੀਂ ਆ ਸਕਦੇ, ਕੋਈ ਮਜਬੂਰੀ ਆ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਉਹਨਾਂ ਨੂੰ ਸਾਡੇ ਕੋਲ ਭੇਜ ਦਿਓ, ਉਹ ਵੀਡੀਓ ਕਾਲ ਦੇ ਜ਼ਰੀਏ ਤੁਹਾਨੂੰ ਸ਼ਾਪਿੰਗ ਕਰਾ ਦੇਣਗੇ। ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ ਆ। ਇੱਥੇ ਫਾਇਦੇ ਆ, ਭਾਵੇਂ ਨਿਆਣਾ ਆ ਜਾਵੇ, ਸਿਆਣਾ ਆ ਜਾਵੇ, ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਿਆਇਆ। ਇੱਦਾਂ ਦੀ ਤੁਹਾਨੂੰ ਆਪਸ਼ਨ ਕਿਤੇ ਨਹੀਂ ਮਿਲਣੀ ਜੋ ਤੁਹਾਨੂੰ ਦੇ ਰਹੇ ਆ। ਫਿਕਸ ਪ੍ਰਾਈਸ ਹੈਗੀ ਆ, ਸਾਡਾ ਸਟੋਰ ਹੈਗਾ, ਨਾ ਵੱਧ ਲੈਣਾ ਨਾ ਘੱਟ ਕਰਨਾ, ਫਾਇਦਾ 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 ਕਰਨਾ। ਆ ਵੀ ਤੁਸੀਂ ਦੇਖੋ, ਬਹੁਤ ਸੋਹਣਾ ਬਾਈ ਜੀ, ਬੜਾ ਸੋਹਣਾ ਤਿਆਰ ਆ ਵੀ ਕੀਤਾ ਪੀਸ ਤੁਸੀਂ।
ਬਹੁਤ ਹੀ ਸੋਹਣਾ ਪੀਸ ਆ ਜੀ, ਸਾਡੇ ਹੈਂਡ ਵਰਕ ਵਾਲੇ ਕਾਰੀਗਰਾਂ ਨੇ ਕੀਤਾ ਇਹ ਪੀਸ। ਫੁੱਲ ਹੈਂਡ ਵਰਕ ਰਹੂਗਾ, ਇੱਕ ਵੀ ਪਰਸੈਂਟੇਜ ਥ੍ਰੈਡ ਦਾ ਕੰਮ ਨਹੀਂ ਹੋਊਗਾ। ਤੇ ਦੁਪੱਟੇ ਦੇਖੋ, ਦੁਪੱਟਿਆਂ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਆ, ਇੰਨੇ ਸੋਹਣੇ ਸੋਹਣੇ ਦੁਪੱਟੇ ਲੱਗੇ ਹੋਏ ਆ।
ਦੇਖੋ, ਡਿਜੀਟਲ ਚੀਜ਼ਾਂ ਦਿਖਾ ਰਹੇ ਆ, ਡਿਜੀਟਲ ਚੀਜ਼ਾਂ ਜਿਹਦੀ ਤੁਹਾਨੂੰ ਭੁੱਖ ਹੁੰਦੀ ਆ। ਤੇ ਜੇ ਤੁਸੀਂ ਇਦਾਂ ਦਾ ਸੂਟ ਲੈਣਾ, ਬਾਰਾਂ ਹਜ਼ਾਰ ਦਾ ਸੂਟ ਮਿਲਣਾ ਬਾਜ਼ਾਰ 'ਚ, ਕੋਈ ਗਿਆਰਾਂ ਹਜ਼ਾਰ ਦਾ ਦੇ ਦੂ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਵਾਲੇ ਤੁਹਾਨੂੰ ਇੱਥੇ ਪੰਤਾਲੀ ਪੰਤਾਲੀ ਸੌ, ਪੰਜ ਪੰਜ ਹਜ਼ਾਰ, ਬਵੰਜਾ ਬਵੰਜਾ ਸੌ 'ਚ ਅਸੀਂ ਦੇ ਦੇਣੇ ਆ। ਆਹ ਲਓ ਵੀ, ਹੁਣ ਹੁਣ ਪਤਾ ਲੱਗੂ ਵੀ ਫਰਕ ਕਿੰਨਾ ਹੈਗਾ। ਬਾਈ, ਇਹਦਾ ਮੈਨੂੰ ਪਹਿਲਾਂ ਦੱਸੋ ਕਿੱਦਾਂ ਤਿਆਰੀ ਕੀਤੀ ਗਈ, ਕੱਪੜਾ ਕਿਹੜਾ, ਕੀ ਕੀ ਇਹਦੇ ਵਿੱਚ ਹੈਗਾ ਇਹ ਫੀਚਰ?
ਇਹ ਜਿਹੜਾ ਵਰਕ ਹੋਇਆ ਵਾ ਜੀ, ਵਰਕ ਹੋਇਆ ਬਿਲਕੁਲ ਵੱਖਰਾ, ਨਾ ਤਾਂ ਇਹ ਹੈਗਾ ਵਾ ਸਟੋਨ ਵਰਕ, ਨਾ ਹੈਗਾ ਥ੍ਰੈਡ ਵਰਕ, ਇਹਨੂੰ ਵਰਖਾਵਾਦੀ ਵਰਕ ਬੋਲਦੇ ਆ ਜੀ। ਤੇ ਬਾਜੂ ਤੇ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਨਾਲ ਇਹਦੇ ਬਾਟਮ ਤੇ ਵੀ ਬਹੁਤ ਪਿਆਰਾ ਵਾ, ਫੁੱਲ ਹੈਵੀ ਪੀਸ ਆ। ਇਹ ਵਾਲਾ ਪੀਸ ਅੱਜ ਕੱਲ ਵੈਡਿੰਗ ਦੇ ਵਿੱਚ ਵੀ ਚੱਲ ਰਿਹਾ ਵਾ, ਬ੍ਰਾਈਡਲ ਦੇ ਵਿੱਚ।
ਆਹ ਦੁਪੱਟਾ ਵੀ ਤੁਸੀਂ ਚੈੱਕ ਕਰ ਲਓ ਜੀ। ਸੂਟ ਕਹਿੰਦਾ ਮੈਂ ਸੋਹਣਾ, ਦੁਪੱਟਾ ਕਹਿੰਦਾ ਮੈਂ ਸੋਹਣਾ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ, ਤਿੰਨ ਤਿੰਨ ਗੁਣਾ ਰੇਟ ਘੱਟ। ਮੰਨ ਲਓ ਜੇ ਬਾਜ਼ਾਰ 'ਚ ਪੰਦਰਾਂ ਹਜ਼ਾਰ ਦਾ, ਸਾਡੇ ਕੋਲੋਂ ਤੁਹਾਨੂੰ ਉਹ ਚੀਜ਼ ਪੰਜ ਹਜ਼ਾਰ ਦੀ ਮਿਲ ਜਾਣੀ ਆ। ਜਿਹੜੀ ਚੀਜ਼ ਤਿੰਨ ਹਜ਼ਾਰ ਦੀ ਆ, ਉਹ ਤੁਹਾਨੂੰ ਸੱਤ ਅੱਠ ਸੌ ਦੀ ਮਿਲ ਜਾਣੀ ਆ, ਹਜ਼ਾਰ ਦੀ ਮਿਲ ਜਾਣੀ। ਆਹ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਅਸੀਂ ਇਦਾਂ ਦੀਆਂ ਚੀਜ਼ਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਜਸਟ ਸਿੰਪਲ ਦਿਖਾ। ਓਏ ਹੋਏ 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 ਹੋਏ, ਆਹ ਦੇਖੋ ਤਾਂ ਬਿਊਟੀ, ਇਹਨੂੰ ਕਹਿੰਦੇ ਆ ਮਹਾਰਾਣੀ ਡਿਜ਼ਾਈਨ। ਮਹਾਰਾਣੀ ਸੂਟ ਤੁਹਾਨੂੰ ਦਿਖਾਤਾ ਜੀ। ਆ ਦੇਖੋ, ਪਹਿਲੀ ਗੱਲ ਤਾਂ ਦੁਪੱਟੇ ਦੇਖੋ। ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਜੇ ਤੁਸੀਂ ਆਪਣੀ ਟੌਰ ਕੱਢਣੀ ਆ, ਦੱਸਣਾ ਵੀ ਹਾਂ ਬਈ ਹੈਗੀ ਸਾਡੇ ਪੱਲੇ ਕੁਛ। ਤੁਹਾਡਾ ਵਿਆਹ ਆ, ਵਿਆਹਾਂ ਦੇ ਵਿੱਚ ਸੂਟਾਂ ਨਾਲ ਹੀ ਤੁਹਾਡੀ ਟੌਰ ਹੁੰਦੀ ਆ। ਪੇਟੀ 'ਚ ਪਏ ਨੋਟ ਨਹੀਂ ਕੰਮ ਆਉਣੇ, ਇਹ ਤਾਂ ਜੀ ਸੂਟ ਪਾਏ ਕੰਮ ਆਉਣੇ ਤੁਹਾਡੇ ਤੁਹਾਡੀ ਸਰਕਲ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ। ਆਹ ਦੇਖੋ, ਆਹ ਵੀ ਬਾਈ ਦੱਸ, ਬੜਾ ਸੋਹਣਾ ਸੂਟ ਆ।
ਬਹੁਤ ਸੋਹਣੀ ਚੀਜ਼ ਆ ਜੀ। ਦੇਖੋ ਆਈਟਮ ਕਿੰਨੀ ਪਿਆਰੀ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਪਹਿਲਾਂ ਆਉਣਾ ਸਾਡੇ ਕੋਲ, ਫੇਰ ਹੀ ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਨੇ। ਇਹ ਵੀਡੀਓ ਦੇਖ ਕੇ ਨਹੀਂ ਮਿਲਣੀਆਂ, ਤੁਹਾਨੂੰ ਸਾਡੇ ਕੋਲ ਆਉਣਾ ਪੈਣਾ ਵਾ ਜੇ ਅਲੱਗ ਚੀਜ਼ਾਂ ਲੈਣੀਆਂ ਤਾਂ। ਹੈਂਡ ਵਰਕ ਕੀਤਾ ਵੇਖੋ ਪੂਰਾ, ਤੇ ਵਰਕ ਦੇਖੋ ਕਿੰਨਾ ਪਿਆਰਾ, ਦੁਪੱਟੇ ਦੇਖੋ ਕਿੰਨੇ ਪਿਆਰੇ ਲੱਗੇ ਆ, ਚਨੌਨ ਦੇ ਦੁਪੱਟੇ ਆ। ਤੇ ਜਲਦੀ ਜਲਦੀ ਆ ਜਾਓ, ਬਸ ਫਾਇਦਾ ਉਠਾਓ ਆਪਦਾ। ਇੱਕ ਤੁਹਾਨੂੰ ਦਿਖਾਉਨੇ ਆ ਬਲੂ ਕਲਰ ਦਾ suit, special colour, German blue colour ਵੱਜਦਾ ਇਹ ਵਾਲਾ। ਤੇ ਵਰਕ ਦੇਖੋ ਕਿੰਨਾ ਪਿਆਰਾ, ਹੈਂਡ ਦਾ ਪਰਲ ਦਾ ਮਿਕਸ ਕੰਮ ਰਹੂਗਾ, ਨੈਚੁਰਲ ਕਰੇ ਫੈਬਰਿਕ ਲੱਗਿਆ ਹੋਇਆ ਵਾ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਸਿੰਪਲ ਸੋਬਰ ਦੁਪੱਟਾ, ਸੂਟ ਪੂਰਾ ਹੈਵੀ।
ਆਹ ਦੇਖੋ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਸਾਡੇ ਕੋਲ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ। ਰੈੱਡ ਸੂਟ ਦੇ ਵਿੱਚ ਤਾਂ ਸਾਡੇ ਕੋਲ ਇੰਨੀ ਜ਼ਿਆਦਾ ਕਲੈਕਸ਼ਨ ਆ ਨਾ, ਤੁਸੀਂ ਕਹਿਣਾ ਵੀ ਬਸ ਬਈ ਧੰਨ ਧੰਨ ਹੋ ਗਈ ਆ। ਆਹ ਫਰੰਟ, ਘੇਰੇ, ਬਾਹਾਂ ਦੇ ਕੰਮ, ਦੁਪੱਟੇ ਜਾਲ ਬਣਿਆ। ਰੈੱਡ ਸੂਟ ਦੇ ਵਿੱਚ ਵੱਡੀ ਕਲੈਕਸ਼ਨ ਆ ਚੁੱਕੀ ਆ। ਇੱਕ ਡਿਜ਼ਾਈਨ, ਦੋ ਡਿਜ਼ਾਈਨ ਨਹੀਂ ਸਾਡੇ ਕੋਲ, ਤੁਹਾਨੂੰ ਤਾਂ ਸਾਡੇ ਕੋਲੋਂ ਸੌ ਸੌ ਡਿਜ਼ਾਈਨ ਇਕੱਲਾ ਰੈੱਡ ਸੂਟ ਦੇ ਵਿੱਚ ਮਿਲ ਜਾਣਾ। ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਸਾਡੇ ਕੋਲ ਰੈੱਡ ਸੂਟ ਵੈਸੇ ਹਜ਼ਾਰ ਬਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਤਾਂ ਕਹਿੰਦੇ ਐਂਡ ਹੀ ਕੋਈ ਨਹੀਂ। ਤਸੱਲੀ ਕਰਾ ਦਿਆਂਗੇ ਤੁਹਾਡੀ, ਜੋ ਤੁਹਾਨੂੰ ਪਸੰਦ ਆਉਂਦੀ ਚੀਜ਼ ਉਦਾਂ ਦੀ ਚੀਜ਼ਾਂ। ਆਹ ਦੇਖੋ ਬਾਈ, ਰੈੱਡ ਸੂਟ ਦਾ ਤੁਸੀਂ ਖਜ਼ਾਨਾ ਪੂਰਾ ਭਰਿਆ ਪਿਆ ਆ।
ਬਾਈ ਜੀ ਫੁੱਲ ਖਜ਼ਾਨਾ ਫੁੱਲ। ਸਾਡੇ ਕੋਲ ਇਹ ਨਹੀਂ ਹੈਗਾ ਗਿਆ ਬਈ ਅਸੀਂ ਰੈੱਡ ਸੂਟ ਦੇਵਾਂਗੇ ਸੱਤ ਅੱਠ ਹਜ਼ਾਰ ਵਾਲਾ ਹੀ। ਸਾਡੇ ਕੋਲ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਪੂਰੇ ਹੈਵੀ ਪੀਸ।
ਆਹ ਵੀ ਦੇਖੋ ਜੀ, ਇੱਕ ਹੋਰ ਦਿਖਾਉਣ ਦਿਖਾਉਣੇ ਆ ਰੈੱਡ ਸੂਟ ਦੇ ਵਿੱਚ ਨਾ। ਆਹ ਦੇਖੋ, ਪਹਿਲਾਂ ਤਾਂ ਤੁਸੀਂ ਇਹ ਦੁਪੱਟਾ ਦੇਖੋ, ਕੰਬਲਾਂ ਕੰਬਲਾਂ ਜਿੱਡੇ ਦੁਪੱਟੇ ਆ ਸਾਡੇ ਕੋਲ ਸੂਟਾਂ ਦੇ ਵਿੱਚ। ਕੁਆਲਿਟੀਆਂ ਵੈਰਾਈਟੀਆਂ ਬਹੁਤ ਸੋਹਣੀਆਂ ਆ। ਡੰਮੀਆਂ ਤੇ ਲਾਗੇ ਵੱਡੇ ਸ਼ੋਰੂਮਾਂ 'ਚ ਇਹ ਪੈਂਤੀ ਪੈਂਤੀ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਚਾਲੀ ਚਾਲੀ ਹਜ਼ਾਰ ਦੇ। ਤੁਹਾਨੂੰ ਇਸ ਲਈ ਕਹਿੰਦੇ ਆ, ਆਪਣੀਆਂ ਲੁੱਟਾਂ ਨਾ ਕਰਾਓ, ਸਿੱਧਾ ਸਾਡੇ ਕੋਲ ਆ ਜਾਓ। ਐਦਾਂ ਦੇ ਭਾਰੇ ਸੂਟਾਂ 'ਚ ਸਾਡਾ ਬਾਜ਼ਾਰ ਆਉਣੋਂ ਇੱਕ ਸੂਟ ਪਿੱਛੇ ਪੰਦਰਾਂ ਪੰਦਰਾਂ ਹਜ਼ਾਰ, ਦਸ ਦਸ ਰੁਪਏ ਦਾ ਫਰਕ ਆ। ਜਿਹੜਾ ਤੁਸੀਂ ਚਾਲੀ ਹਜ਼ਾਰ ਪੈਂਤੀ ਹਜ਼ਾਰ ਦਾ ਲੈਣਾ, ਅਸੀਂ ਤੁਹਾਨੂੰ ਪੰਦਰਾਂ ਅਠਾਰਾਂ ਵੀਹ ਹਜ਼ਾਰ ਦੇ ਲੈਣਾ। ਇਸ ਲਈ ਕਹਿੰਦੇ ਆ ਜਾਓ। ਕੁਆਲਿਟੀਆਂ ਦੇਖੋ, ਬਾਈ, ਰੈੱਡ ਸੂਟ ਤਾਂ ਤੁਸੀਂ ਧੰਨ ਧੰਨ ਕਰਾਤੀ ਉਦਾਂ।
ਬਾਈ ਜੀ ਧੰਨ ਧੰਨ ਕੀ, ਬਸ ਸਿਰਾ ਐਂਡ ਹੀ ਕਰਾਤਾ ਜੀ ਤਾਂ। ਆ ਦੇਖੋ ਚੀਜ਼ਾਂ, ਚੀਜ਼ਾਂ ਦੇਖ ਕੇ ਰੂਹ ਖੁਸ਼ ਹੁੰਦੀ, ਇੰਨੀ ਸੋਹਣੀਆਂ ਚੀਜ਼ਾਂ। ਤੇ ਵਰਕ ਦੇਖੋ, ਪੂਰਾ ਹੈਵੀ ਵਰਕ ਆ, ਜਰਕਨ ਦਾ ਵਰਕ ਕੀਤਾ ਹੋਇਆ ਤੇ ਨੈਚੁਰਲ ਕਰੇ ਫੈਬਰਿਕ ਆ। ਬਾਜੂ ਤੇ ਕੰਮ ਕੀਤਾ ਹੋਊਗਾ, ਸਲਵਾਰ ਤੇ, ਦੁਪੱਟੇ ਤੇ, ਕਿਸੇ ਪਾਸੇ ਇਹੋ ਜਿਹਾ ਕੰਮ ਨਹੀਂ ਜਿਹੜਾ ਛੱਡਿਆ ਹੋਊਗਾ ਕਾਰੀਗਰਾਂ ਨੇ।
ਦੇਖੋ, ਜੇ ਤੁਸੀਂ ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਲਗਜ਼ਰੀ ਸੂਟ ਬਾਜ਼ਾਰ 'ਚ ਜਾ ਕੇ ਦਾਜਬਰੀ ਬਣਾਉਣੀ ਆ, ਉਹ ਦੋ ਢਾਈ ਲੱਖ ਰੁਪਏ ਦੀ ਬਣਨੀ ਆ, ਤੇ ਸਾਡੇ ਕੋਲ ਆ ਜਾਓ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ 'ਚ। ਇੰਨਾ ਫਰਕ ਆ। ਹੁਣ ਤੁਸੀਂ ਆਪ ਦੇਖ ਲਓ ਵੀ ਬਾਜ਼ਾਰਾਂ 'ਚ ਜਾ ਕੇ ਲੁੱਟ ਕਰਾਉਣੀ ਆ ਕਿ Matu Shree Dastar ਕੋਲ ਜਾ ਕੇ ਫਾਇਦੇ ਕਰਾਉਣੇ ਆ ਤੇ ਕੱਪੜਾ ਵੀ ਸੋਹਣਾ ਲੈਣਾ। ਆ ਜਾਓ ਜੀ, ਦਬਾ ਦਬ ਇੱਥੇ ਆ ਜਾਓ। ਬਹੁਤ ਸੋਹਣੇ ਸੋਹਣੇ ਸਾਡੇ ਕੋਲ ਵੈਰਾਈਟੀ ਆ ਚੁੱਕੀ ਆ। ਦੇਖੋ, ਅਸੀਂ ਸੂਟ ਤਾਂ ਸਾਨੂੰ ਅਸੀਂ ਦਿੰਨੇ ਹੀ ਆ, ਸੂਟਾਂ ਦੇ ਨਾਲ ਨਾਲ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਆ Matu Shree Dastar. ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤਿੰਨ ਮਹੀਨੇ 'ਚ ਬਦਲ ਕੇ ਦੇ ਰਹਿਣੀ ਆ। ਸਾਰਿਆਂ ਦੇ ਫਾਇਦੇ ਹੋ ਰਹੇ ਆ। ਆਉਣਾ ਤੁਸੀਂ ਮਾਲਵੇ ਦੀ ਧਰਤੀ 'ਚ, ਬਾਘਾ ਪੁਰਾਣਾ ਸ਼ਹਿਰ ਆ, ਮੋਗਾ ਰੋਡ ਤੇ Matu Shree Dastar ਦਾ ਬਹੁਤ ਵੱਡਾ ਸ਼ੋਰੂਮ ਹੈਗਾ। ਵਿਆਹ ਭਾਵੇਂ ਮੁੰਡੇ ਦਾ ਹੈਗਾ ਘਰ 'ਚ, ਭਾਵੇਂ ਕੁੜੀ ਦਾ ਹੈਗਾ, ਦੋਨਾਂ ਦੇ ਲਈ ਸਾਡੇ ਕੋਲ ਅਲਟਰਾ ਲਗਜ਼ਰੀ ਕੱਪੜੇ ਹੈਗੇ ਆ, ਰੇਟ ਘੱਟ ਹੈਗੇ ਆ। Red suit, magenta suit, orange, pink, black, white, ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਤੁਸੀਂ ਆ ਜਾਓ, ਬਹੁਤ ਸਾਰਾ ਫਾਇਦਾ। ਇਹ ਗੱਲ ਮੰਨ ਕੇ ਚੱਲਿਓ ਵੀ ਜਿਹੜਾ ਬਾਜ਼ਾਰ ਤੁਸੀਂ ਇੱਕ ਲੱਖ ਦਾ ਕੱਪੜਾ ਲੈਣਾ, ਇੱਥੇ ਚਾਲੀ ਹਜ਼ਾਰ ਦਾ ਦੇਣਾ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਦੇਣਾ। ਕੱਪੜੇ ਦੀ ਕੁਆਲਿਟੀ ਪੂਰੀ ਦੇਣੀ ਆ। ਸੇਲਮੈਨ ਸਾਡੇ ਬਹੁਤ ਚੰਗੇ ਆ। ਜਦੋਂ ਸਾਡੇ ਸ਼ੋਅਰੂਮ ਤੇ ਆਉਣਾ, ਬਾਹਰ ਖੁੱਲੀ ਡੁੱਲੀ ਪਾਰਕਿੰਗ ਆ, ਸਿੱਧੀ ਗੱਡੀ ਇੱਥੇ ਲੱਗਦੀ ਆ। ਹੋਰ ਪਾਸੇ ਜਾਂਦੇ ਆ, ਪਹਿਲਾਂ ਗੱਡੀਆਂ ਲੱਭੋ, ਫਿਰ ਤੁਸੀਂ ਤੁਰ ਕੇ ਜਾਂਦੇ ਹੋ, ਪਰ ਇੱਥੇ ਹਰ ਚੀਜ਼ ਦਾ ਸਾਡਾ ਫਾਇਦਾ। ਸੋ ਛੇਤੀ ਆ ਜਾਓ, ਬਹੁਤ ਸਾਰੀਆਂ ਸਾਡੇ ਲਈ ਆਫਰਾਂ ਇੱਥੇ ਚੱਲ ਰਹੀਆਂ ਆ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਹਜੇ ਵੀ ਗੱਲ ਕਲੀਅਰ ਕੋਈ ਨਹੀਂ ਹੋਈ, ਨੰਬਰ ਸਕਰੀਨ ਤੇ ਹੋਈ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.